ਹੁਣ ਤੁਸੀਂ ਬਾਕੀ ਦੇਸ਼ ਦੇ ਵਿੱਚ ਵੇਖੋ, 10 ਸਾਲ ਗਰੰਟੀਆਂ ਦੀ ਗੱਲ ਹੁੰਦੀ ਰਹੀ। ਜੇ ਕਿਸੇ ਸਰਕਾਰ ਨੂੰ 10 ਸਾਲ ਕੰਮ ਕਰਨ ਤੋਂ ਬਾਅਦ ਵੀ ਗਰੰਟੀ ਦਾ ਵਾਅਦਾ ਤੇ ਲਾਰਾ ਲਾਣਾ ਪਵੇ, ਇਸ ਤੋਂ ਵੱਧ ਤਰਾਸਦੀ ਕੀ ਹੋ ਸਕਦੀ ਹੈ? ਹੁਣ ਤੁਸੀਂ ਬਾਕੀ ਵੇਖੋ, ਅੱਜ ਸਾਡਾ ਅਗਲਾ ਪੜਾਅ ਚੱਲਦਾ ਪਿਆ ਇਲੈਕਸ਼ਨ ਦਾ, ਜਿਸ ਤਰ੍ਹਾਂ ਲੋਕ ਇਕੱਠ ਕਰ ਰਹੇ ਨੇ, ਕੱਲ ਪਰਸੋਂ ਦੇ 3 ਦਿਨਾਂ ਦਾ ਤੁਸੀਂ ਵਰਤਾਰਾ ਵੇਖ ਲਵੋ ਲੋਕਾਂ ਦਾ। ਜੇ ਕਿਤੇ ਕਿਸੇ ਨੇ 20,000 ਦਾ ਇਕੱਠ ਕੀਤਾ ਤੇ 40,000 ਇਕੱਠ ਹੋ ਰਿਹਾ। ਜੇ ਕਿਸੇ ਨੇ 2 ਲੱਖ ਦਾ ਪ੍ਰਬੰਧ ਕੀਤਾ, ਮੇਜ਼ ਬੰਨੇ ਤੋੜ ਕੇ ਕਈ ਆਗੂਆਂ ਨੂੰ ਤੇ ਉਹ ਸਪੀਕਰ ਤਾਰਾਂ ਹੀ ਲੋਕਾਂ ਨੇ ਮਿੱਧ ਛੱਡੀਆਂ ਤੇ ਉਹਨਾਂ ਕੋਲ ਗੱਲ ਹੀ ਨਹੀਂ ਹੋ ਪਾਈ। ਇਹਦਾ ਮਤਲਬ ਇਹ ਇਸ਼ਾਰਾ ਹੋ ਰਿਹਾ ਕਿ ਲੋਕ ਕ੍ਰਾਂਤੀ ਆ ਰਹੀ ਹੈ। ਸਾਡੇ ਵਿੱਚ ਜਿਹੜੀ ਨਹੀਂ ਆ ਰਹੀ ਕ੍ਰਾਂਤੀ, ਉਹਦਾ ਕੀ ਹੈ? ਇੱਕ ਸਾਡਾ ਪੰਜਾਬੀ ਸੁਭਾਅ ਹੈ, ਉਹ ਜਣੇ ਵੇਖ ਲਵਾਂਗੇ, ਇੱਥੇ ਹੀ ਨੇ ਜਾਣਾ, ਕਿੱਥੇ ਆ ਇਹਨਾਂ ਨੇ, ਤੇ ਅਖੀਰ ਇਹ ਕਹਿੰਦੇ ਚੱਲ ਸਾਨੂੰ ਕਿਹੜੀ ਲੋੜ ਆ।
ਸਾਨੂੰ ਕੀ ਲੋੜ ਆ
ਹੁਣ ਜਿਹੜਾ ਸ਼ਹਿਰੀ ਤੇ ਪੇਂਡੂ ਪਾੜਾ ਆ ਨਾ, ਉਹ ਬੇਸਿਕਲੀ ਖਤਮ ਹੋ ਗਿਆ। ਜੇ ਕਿਸਾਨੀ ਦੇ ਵਿੱਚ ਪੈਸਾ ਨਹੀਂ ਆਏਗਾ ਤੇ ਸ਼ਹਿਰ ਵਿੱਚੋਂ ਕੌਣ ਖਰੀਦੇਗਾ? ਜੇ ਸ਼ਹਿਰ ਦੇ ਦੁਕਾਨਦਾਰ ਤੋਂ ਹਰ ਚੀਜ਼ ਕਿਸਾਨੀ ਦੇ ਆਲੇ ਦੁਆਲੇ ਘੁੰਮਣ ਦਈਏ, ਜਦੋਂ ਤੱਕ ਇਹ ਬੰਦੇ ਨਹੀਂ ਸਮਝਣਗੇ ਸਾਡੇ ਲੋਕ ਨੁਮਾਇੰਦੇ ਤੇ ਜਿਹੜੇ ਸਾਡੇ ਵਪਾਰੀ ਭਰਾ ਤੇ ਵਰਗ ਹੈਗਾ, ਜੇ ਕਿਸਾਨੀ 'ਚ ਪੈਸਾ ਆਇਆ, ਇਹ ਨਹੀਂਗਾ ਕਿ ਕਿਸਾਨੀ ਨੂੰ ਪੈਸਾ ਮਿਲਿਆ ਤੇ ਫੇਰ ਉਹਨੇ ਲਿਆ ਕੇ ਖਰਚਣਾ, ਉਹ ਤੇ ਆਲਰੇਡੀ ਐਡਵਾਂਸ 'ਚ ਖਰਚ ਚੁੱਕਿਆ। ਤੇਲ ਉਹਨੇ ਕਿਰਾਏ ਤੇ ਲਿਆ, ਖਾਦ ਉਹਨੇ ਲਈ ਹੈ, ਕੀੜੇਮਾਰ ਦਵਾਈਆਂ ਉਹਨੇ ਲਈਆਂ ਨੇ, ਇਹ ਤੇ ਖੇਤੀ ਦੇ ਨਾਲ ਹੋ ਗਈਆਂ। ਟਰੈਕਟਰ ਦਾ ਕਿਰਾਇਆ ਉਹਨੇ ਲਿਆ, ਕੰਬਾਈਨ ਦਾ ਕਿਰਾਇਆ ਉਹਨੇ ਉਧਾਰਾ ਲਿਆ, ਲੇਕਿਨ ਬੱਚਿਆਂ ਦੀ ਫੀਸ, ਕੱਪੜੇ, ਸਾਜੋ ਸਮਾਨ, ਵਿਆਹ ਸ਼ਾਦੀ ਲਈ ਸਰੀਆ, ਸੀਮਟ, ਤੇਲ, ਇੱਟਾਂ, ਰਾਜਗਿਰੀ, ਸਾਰਾ ਕੁਝ ਤੇ ਉਸੇ ਧੁਰੇ ਦੇ ਆਲੇ ਦੁਆਲੇ ਘੁੰਮਣ ਦਿਆ। ਤੇ ਜਦੋਂ ਪੰਜਾਬ ਦਾ ਅਰਥਚਾਰਾ ਹੈ, ਅਸੀਂ 3.5 ਲੱਖ ਕਰੋੜ ਦੇ ਕੋਲ ਕਰਜ਼ਾ ਵੱਧ ਗਿਆ, ਇਹਦੀ ਕਿਤੇ ਗੱਲ ਹੋ ਰਹੀ ਹੈ? ਕਿਉਂ ਵਧਿਆ ਤੇ ਲੱਗਾ ਕਿੱਥੇ? ਕਿਤੇ ਕੋਈ ਨਵੀਂ ਇਨਵੈਸਟਮੈਂਟ ਹੋਈ? ਕਿਤੇ ਕੋਈ, ਜਿਸ ਤਰ੍ਹਾਂ ਤੁਸੀਂ ਨਹਿਰ ਦੀ ਗੱਲ ਕੀਤੀ, ਕੋਈ ਸਰਵੇ ਹੋਇਆ? ਕਿਤੇ ਸਰਵੇ ਤੱਕ ਨਹੀਂ ਹੋਇਆ, ਨਹਿਰ ਕਿੱਥੋਂ ਬਣ ਜਾਣੀ ਨਵੀਂ? ਕੋਈ ਪੁਰਾਣੇ ਐਸਟੀਮੇਟ ਲੱਗੇ ਕਿ ਇਹਨਾਂ ਦੀ ਰਿਪੇਅਰ ਦੀ ਗੱਲ ਹੈ। ਹੁਣ 35 ਦਿਨਾਂ ਦੇ ਵਿੱਚ, 40 ਦਿਨਾਂ ਦੇ ਵਿੱਚ ਸ਼ਾਰਟ ਟਰਮ ਟੈਂਡਰ ਲੱਗਣਗੇ ਕਿ ਨਾਲਿਆਂ ਦੀ ਸਫਾਈ ਕਰ ਦਿਓ ਜੀ, ਆ ਗਿਆ। ਕਿਉਂਕਿ ਹੁਣ ਹਰ ਥਾਂ ਤੇ ਜਿਸ ਪਿੰਡ 'ਚ ਜਾ ਰਹੇ ਨੇ, ਉੱਥੇ ਰੌਲਾ ਪੈ ਰਿਹਾ ਵੀ ਜੀ ਸਾਡੇ ਨਾਲੇ ਨੇ ਪਿਛਲੀ ਵਾਰੀ ਇੰਨੀ ਮਾਰ ਕੀਤੀ ਸੀਗੀ ਵੀ ਇਹਨੂੰ ਸਾਫ਼ ਕਰਾਓ, ਲਓ ਜੀ ਹੁਣੇ ਹੁੰਦਾ। ਹੁਣ ਉਹ ਜਿਹੜੀ ਉਦਾਸੀਨਤਾ ਏ, ਉਹ ਇੱਕ ਹਿਸਾਬ ਨਾਲ ਜਿੰਨਾ ਬੇਸਿਕ ਲੋੜ ਆ ਉਸ ਮੁਤਾਬਕ ਤੇ ਲੋਕ ਹੈਗੇ ਨੇ ਸਤਰਕ, ਲੇਕਿਨ ਆਹ ਜਿਹੜਾ ਵਿੱਚ ਪਾੜਾ ਐਤਕੀ ਵਧਿਆ ਨਾ, ਇਹਦੇ 'ਚ ਸਿਰਫ ਇੱਕ ਫਾਇਦਾ ਜ਼ਰੂਰ ਹੋਣਾ ਵੀ ਜਿਹੜੇ ਦਲ ਬਦਲੂਆਂ ਪੰਜਾਬ 'ਚ ਕਦੇ ਨਹੀਂ ਸੀ ਹੋਈ, ਉਹਨਾਂ ਦਾ ਪੂਰਾ ਬਿਲਕੁਲ ਸਾਫ਼ ਸਫਾਇਆ ਹੋ ਜਾਣਾ।
ਜੀ, ਕਰ ਦੇਣਗੇ ਲੋਕ।
ਬਿਲਕੁਲ ਕਰਨਗੇ, ਜੋ ਲੋਕਾਂ ਦੀਆਂ ਗੱਲਾਂ ਤੋਂ ਲੱਗ ਰਿਹਾ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਨੇ। ਰਵਾਇਤੀ ਪਾਰਟੀਆਂ ਨੇ, ਨਵੀਂ ਵੀ ਪਾਰਟੀ ਹੈ, ਕੋਈ ਗੱਲ ਨਹੀਂ ਵੀ ਤੁਸੀਂ ਆ ਰਹੇ ਹੋ, ਕੋਈ ਤੁਹਾਡਾ ਇੱਕ ਕੋਈ ਮੇਚ ਬੰਨਾ ਤਾਂ ਹੈ। ਤੁਸੀਂ 24 ਘੰਟੇ ਪਹਿਲਾਂ, ਇੱਕ ਸਾਡੇ ਨੇਤਾ ਇਹੋ ਜਿਹੇ ਨੇ ਜਿਹੜੇ 1.5 ਘੰਟਾ ਪਹਿਲਾਂ ਉਸ ਪਾਰਟੀ ਨੂੰ ਨਿੰਦਦੇ ਗਏ, ਘੰਟੇ ਬਾਅਦ ਜਾ ਕੇ ਉਹਨਾਂ ਨੇ ਲੋਕ ਸਭਾ ਦੀ ਉਹਨਾਂ ਨੂੰ ਟਿਕਟ ਵੀ ਅਨਾਉਂਸ ਹੋ ਗਈ। ਦੂਸਰਿਆਂ ਨੂੰ ਸ਼ਾਮੀ 4 ਘੰਟਿਆਂ ਬਾਅਦ ਅਨਾਉਂਸ ਹੋ ਗਈ। ਪਹਿਲਾਂ ਉਹ ਪੰਡ ਲੱਦ ਕੇ ਕਰਜ਼ੇ ਦੀ ਲਈ ਜਾ ਰਹੇ ਸੀਗੇ, ਅਗਲੇ ਦਿਨ ਉਹ ਕੈਂਡੀਡੇਟ ਬਣ ਗਏ। ਲੋਕ ਇਹ ਸਮਝ ਰਹੇ ਨੇ ਵੀ ਸਾਡੇ ਨਾਲ ਏਡੀ ਵੱਡੀ ਠੱਗੀ ਹੋ ਗਈ, ਧੋਖਾ ਹੋ ਗਿਆ। ਇੱਕ ਹੁੰਦਾ ਧੋਖਾ, ਇੱਕ ਹੁੰਦਾ ਸ਼ਰੇ ਬਾਜ਼ਾਰ ਠੱਗੀ ਹੋ ਜਾਣੀ।